ਮੇਰੇ ਸਿਰ ਤੇ ਬੜੇ ਕਰਜ਼ੇ ਨੇ ਦੁਨੀਆਦਾਰੀ ਦੇ। ਮੈਂ ਵੱਡੇ ਵੱਡੇ ਮੁਲਕਾਂ ਤੋਂ ਇਮਦਾਦ ਲਈ, ਆਪਣੇ ਵਜੂਦ ਨੂੰ ਬਰਕਰਾਰ ਰੱਖਣ ਲਈ। ਕਦੀ ਮੈਂ ਮਗਰਬ ਵੱਲ ਝੁਕ ਗਈ, ਕਦੇ ਮਸ਼ਰਕ। ਮੈਂ ਹੱਥ ਪੈਰ ਭੰਨ ਲਏ। ਮੇਰੇ ਵਜੂਦ ਸਦਾ ਗੁਲਾਮੀ ਦੀਆਂ ਜ਼ੰਜੀਰਾਂ ਵਿੱਚ ਸਹਿਕਦਾ ਰਿਹਾ ਏ। ਮੇਰੇ ਬਚਪਨ ਗੈਰਾਂ ਦੀ ਚਾਕਰੀ 'ਚ ਗੁਜ਼ਰਿਆ। ਜਵਾਨੀ ਦੇ ਦਿਨਾਂ ਵਿੱਚ ਮੇਰੇ ਸਿਰ ਤੇ ਕਰਜ਼ਿਆਂ, ਜਵਾਨੀ ਦੇ ਬਹਾਰ ਭਰੇ ਦਿਨਾਂ ਵਿੱਚ ਮੈਂ ਬਲਦੇ ਸੂਰਜ ਹੇਠ ਸੜਦੀ ਰਹੀ, ਸੁੱਖ ਦੀ ਛਾਂ ਨੂੰ ਤਰਸਦੀ ਰਹੀ। ਗਰੀਬ ਦੀ ਜਵਾਨੀ ਤੇ ਸਰਦੀਆਂ ਦੀ ਚਾਨਣੀ ਨੂੰ ਕਿਸੇ ਨਹੀਂ ਦੇਖਿਆ। ਮੈਂ ਗੁਰਬਤ, ਜਹਾਲਤ, ਗੁਲਾਮੀ ਦੇ ਤਅੱਸਬ ਨਾਲ ਬਾਕਾਇਦਾ ਜੰਗ ਦਾ ਆਗਾਜ਼ ਕੀਤਾ, ਪਰ ਮੇਰੇ ਕੋਲ ਕੋਈ ਬੈਠਾ ਨਹੀਂ ਸੀ। ਮੇਰੇ ਜਜ਼ਬਾਤ ਵੀ ਬੂਟਾਂ ਵਾਲੇ ਪੈਰਾਂ ਹੇਠ ਮਧੋਲੇ ਗਏ। ਮੇਰੀਆਂ ਸੱਧਰਾਂ ਦੀ ਕੋਈ ਕੀਮਤ ਨਹੀਂ ਸੀ। ਮੇਰੇ ਖੁਆਬਾਂ ਦਾ ਕੋਈ ਮੁੱਲ ਨਾ ਪਿਆ। ਮੇਰੇ ਉੱਪਰੋਂ ਤੇ ਬੱਦਲ ਵੀ ਵਸੇ ਬਿਨਾਂ ਲੰਘ ਗਏ ਤੇ ਜ਼ਾਲਮ ਹਵਾਵਾਂ।